ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਤਾਂ ਉਸ ਨੂੰ ਕਹਿਣਾ ਹੀ ਨਹੀਂ। ਡਾਕਟਰ ਗੁਰਿੰਦਰ ਸਿੰਘ ਕਿੱਧਰ ਗਿਆ ਹੁਣ? ਹੁਣ ਜਦੋਂ ਪੈਂਦਾ ਵਾਹ ਤਾਂ ਪਤਾ ਲੱਗਦਾ। ਆਪਦੇ ਯੂਟਿਊਬ ਚੈਨਲ ਦਾ ਨਾਮ ਵੀ ਬਦਲਤਾ, ਜੋ ਵੀਡੀਓ ਪਾਈਆਂ ਸੀ ਉਹ ਵੀ ਡਿਲੀਟ ਕਰਤੀਆਂ। ਹੁਣ ਪਤਾ ਲੱਗਦਾ ਨਾ ਪੁੱਤ ਕਿੱਧਰ ਨੂੰ ਜਾਣਾ। ਬਹੁਤ ਗਲਤ ਬੋਲਦਾ ਸੀ ਧੀਆਂ ਭੈਣਾਂ ਨੂੰ। ਹੁਣ ਤੇਰੇ ਜੂਤ ਫਿਰਨੀ ਸੀ, ਇਸੇ ਲਈ ਭੱਜ ਗਿਆ। ਆਪਦੇ ਚੈਨਲ ਦਾ ਨਾਂ ਵੀ ਚੇਂਜ ਕਰਤਾ। ਜੋ ਸਾਡਾ ਯਾਰ ਸੀ, ਜੋ ਲੋਕਾਂ ਦੇ ਪੈਸੇ ਮੜਵਾ ਰਿਹਾ ਸੀ ਠੱਗ ਏਜੰਟਾਂ ਤੋਂ, ਲੋਕਾਂ ਦੀ ਭਲਾਈ ਦਾ ਕੰਮ ਕਰ ਰਿਹਾ ਸੀ ਸਾਡਾ ਭਾਨਾ ਸਿੱਧੂ ਯਾਰ, ਉਹਦੀਆਂ ਵੀ ਵੀਡੀਓ ਹੁਣ ਡਿਲੀਟ ਕਰਤੀਆਂ, ਆਪਦੇ ਚੈਨਲ ਦਾ ਨਾਂ ਵੀ ਚੇਂਜ ਕਰਤਾ। ਹੁਣ ਅੱਗੇ ਤੋਂ ਸੋਚ ਸਮਝ ਕੇ ਬੋਲਿਆ ਕਰੀਂ। ਹੁੱਬ ਕੇ ਕਹਿੰਦਾ ਹੁੰਦਾ ਸੀ ਥਾਪੀ ਮਾਰ ਕੇ, ਡਾਕਟਰ ਗੁਰਿੰਦਰ ਸਿੰਘ, ਡਾਕਟਰ ਗੁਰਿੰਦਰ ਸਿੰਘ। ਰੰਗਰੇਟਾ ਤਾਂ ਤੇਰਾ ਨਾਮ ਹੈ ਹੀ ਨਹੀਂ। ਰੰਗਰੇਟਾ ਤੈਨੂੰ ਕਹਿਣਾ ਵੀ ਨਹੀਂ, ਉਹਦੇ ਜੋਗਾ ਤੂੰ ਹੈ ਵੀ ਨਹੀਂ। ਗਲਤ ਬੋਲਦਾ ਸੀ, ਹੁੱਬੜ ਕੇ ਬੋਲਦਾ ਹੁੰਦਾ ਸੀ। ਆ ਜਾ ਹੁਣ, ਕਿੱਧਰ ਭੱਜ ਗਿਆ? ਨਾਮ ਚੇਂਜ ਕਰਤਾ, ਵੀਡੀਓ ਵੀ ਚੇਂਜ ਕਰ, ਵੀਡੀਓ ਵੀ ਡਿਲੀਟ ਕਰਤੀਆਂ ਸਾਰੀਆਂ। ਭੱਜ ਜਿੱਧਰ ਭੱਜਦਾ ਹੁਣ।